ਅੱਜ ਦੀ ਕਹਾਣੀ ਸੱਚ ਉਹੀ ਜਾਣਦੀ ਸੀ। ਮਹਾਰਾਜ ਰਾਜੀ ਰੱਖੇ। ਵਧਾਈਆਂ ਹੋਣ ਭਾਈ ਸਾਰਿਆਂ ਨੂੰ, ਰੱਬ ਨੇ ਜੜ ਲਗਾਈ ਐ। ਤਾਂ ਹੀ ਕਹਿੰਦੇ ਨੇ, ਰੱਬ ਦੇ ਘਰ ਦੇਰ ਐ, ਅੰਧੇਰ ਨਹੀਂ। 25 ਸਾਲੀਂ ਕਿਤੇ ਖੁਸ਼ੀਆਂ ਦਾ ਦਿਨ ਆਇਆ, ਕਦੋਂ ਦੀ ਉਡੀਕਦੀ ਸੀ। ਵੱਡਾ ਨੇਕ ਲੈ ਕੇ ਜਾਊਂਗੀ, ਬੰਤੋ ਨੇ ਦਰਵਾਜ਼ੇ ਤੇ ਸਿਹਰਾ ਬੰਨ੍ਹਦੇ ਹੋਏ ਕਿਹਾ। ਲੈ, ਪੋਤੇ ਨਾਲੋਂ ਨੇਕ ਚੰਗਾ, ਤੇਰੇ ਲਈ ਤਾਂ ਪਹਿਲਾਂ ਹੀ ਤਿਆਰ ਰੱਖਿਆ ਮੈਂ ਸਭ। ਸਰਦਾਰਨੀ ਨੇ ਨੇਕ ਬੰਤੋ ਦੀ ਝੋਲੀ ਵਿੱਚ ਪਾ ਦਿੱਤਾ। ਵਾਹ ਸਰਦਾਰਨੀਏ, ਰੱਬ ਵੱਡੀਆਂ ਉਮਰਾਂ ਵਾਲਾ ਬਣਾਏ। ਦੂਰੋਂ ਦੂਰੋਂ ਹੀ ਦੁਆਵਾਂ ਦੇਵੇਂਗੀ ਕਿ ਕਾਕੇ ਨੂੰ ਗੋਦੀ ਵਿੱਚ ਚੱਕ ਕੇ ਵੀ ਲੋਰੀ ਦੇਵੇਂਗੀ? ਲੈ, ਹੱਦ ਹੈ, ਕਾਕਾ ਤੇ ਪੱਲੂ ਹੀ ਮੇਰੇ ਹੱਥਾਂ ਵਿੱਚ ਹੈ। ਬੰਤੋ ਨੇ ਨੇਕ ਮੱਥੇ ਨੂੰ ਲਾਇਆ ਤੇ ਆਪਣੇ ਝੋਲੇ ਵਿੱਚ ਪਾ ਲਿਆ। ਆ ਜਾ, ਅੰਦਰ ਆ ਜਾ। ਬੰਤੋ ਤੇ ਸਰਦਾਰਨੀ ਅੰਦਰ ਜਾਂਦੀਆਂ ਨੇ। ਬੈੱਡ ਤੇ ਸੁਰਜੀਤ ਆਪਣੇ ਨਵ ਜਨਮੇ ਬੱਚੇ ਨਾਲ ਲੇਟੀ ਹੋਈ ਸੀ। ਸੁਰਜੀਤ ਪੁੱਤ, ਵਧਾਈਆਂ ਬਾਹਲੀਆਂ ਸਾਰੀਆਂ। ਮੈਂ ਕਹਿੰਦੀ ਸੀ ਕਿ ਨਾ ਰੱਬ ਤੇ ਭਰੋਸਾ ਰੱਖ, ਰੱਬ ਜ਼ਰੂਰ ਸੁਣੇਗਾ। ਅੱਜ ਤੇਰੀ ਸੁਣ ਲਈ ਨਾ, ਤੈਨੂੰ ਅਧੂਰੀ ਔਰਤ ਤੋਂ ਮਾਂ ਬਣਾ ਕੇ ਸੰਪੂਰਨ ਔਰਤ ਬਣਾ ਦਿੱਤਾ। ਬੰਤੋ ਨੇ ਸੁਰਜੀਤ ਦੇ ਸਿਰ ਤੇ ਹੱਥ ਰੱਖਿਆ, ਨਾਲ ਹੀ ਕਾਕੇ ਨੂੰ ਚੁੱਕ ਲਿਆ। ਉਸ ਨੂੰ ਖਿਡਾਉਣ ਲੱਗੀ। ਸੁਰਜੀਤ ਹਲਕਾ ਜਿਹਾ ਮੁਸਕਰਾਈ ਤੇ 5 ਸਾਲ ਪਿੱਛੇ ਚਲੀ ਗਈ, ਜਦੋਂ ਵਿਆਹ ਕੇ ਇਸ ਹਵੇਲੀ ਵਿੱਚ ਆਈ ਸੀ। ਪਿਓ ਵੀ ਵੱਡਾ ਜ਼ਿਮੀਂਦਾਰ ਸੀ ਤੇ ਸਹੁਰਾ ਵੀ। ਲਾਗਲੇ ਪਿੰਡਾਂ ਵਿੱਚ ਦੋਨਾਂ ਕੁੜਮਾਂ ਦਾ ਪੂਰਾ ਰੋਹਬ ਸੀ। ਇਸ ਹਵੇਲੀ ਦੇ ਇਕਲੌਤੇ ਵਾਰਸ ਪ੍ਰਤਾਪ ਨਾਲ ਉਸ ਦਾ ਵਿਆਹ ਹੋਇਆ ਸੀ। ਵਿਆਹ ਦੀ ਪਹਿਲੀ ਰਾਤ ਹੀ ਪਤਾ ਲੱਗ ਗਿਆ ਸੀ ਕਿ ਪ੍ਰਤਾਪ ਪੂਰਨ ਮਰਦ ਨਹੀਂ ਹੈ। ਪ੍ਰਤਾਪ ਨੇ ਉਸ ਨੂੰ ਉਸ ਦੇ ਪਿਤਾ ਤੇ ਸਹੁਰੇ ਘਰ ਦੀ ਇੱਜ਼ਤ ਖਾਤਰ ਚੁੱਪ ਰਹਿਣ ਨੂੰ ਕਿਹਾ। ਨਾਲ ਹੀ ਉਸ ਨੇ ਵਾਅਦਾ ਕੀਤਾ ਕਿ ਉਹ ਆਪਣਾ ਇਲਾਜ ਕਰਵਾਏਗਾ। ਸੁਰਜੀਤ ਨੇ ਭਰੋਸਾ ਕਰ ਲਿਆ, ਬਸ ਪ੍ਰਤਾਪ ਕਹਿੰਦਾ ਹੀ ਸੀ ਕਿ ਇਲਾਜ ਕਰਵਾ ਲਵੇਗਾ, ਪਰ ਉਸਨੇ ਕੋਈ ਕਾਹਲ ਨਾ ਦਿਖਾਈ। ਸਾਲ ਗੁਜ਼ਰ ਗਿਆ। ਇੱਧਰ ਹਵੇਲੀ ਵਾਲਿਆਂ ਨੂੰ ਵਾਰਸ ਦਾ ਇੰਤਜ਼ਾਰ ਸੀ। ਸਭ ਸੁਰਜੀਤ ਨੂੰ ਆਨੇ ਬਹਾਨੇ ਪੁੱਛਣ ਲੱਗੇ। ਕਰਦੇ ਕਰਦੇ 2 ਸਾਲ ਬੀਤ ਗਏ। ਸੁਰਜੀਤ ਨੇ ਪ੍ਰਤਾਪ ਨੂੰ ਡਾਕਟਰ ਕੋਲ ਜਾਣ ਲਈ ਬਹੁਤ ਜ਼ੋਰ ਲਗਾਇਆ, ਪਰ ਪ੍ਰਤਾਪ ਇਸ ਗੱਲ ਦੇ ਬਾਹਰ ਆਉਣ ਤੋਂ ਡਰਦਾ ਨਾ ਗਿਆ। ਅਗਲੇ ਸਾਲ ਸਰਦਾਰਨੀ ਪ੍ਰਤਾਪ ਦਾ ਦੂਜਾ ਵਿਆਹ ਕਰਨ ਦੀ ਗੱਲ ਕਰਨ ਲੱਗੀ। ਹੁਣ ਪ੍ਰਤਾਪ ਬਹਾਨੇ ਬਣਾਉਣ ਲੱਗਾ, ਮੈਂ ਕਿਹੜਾ ਬੁੱਢਾ ਹੋ ਗਿਆ ਜਾਂ ਬੁੱਢਾ ਹੋ ਜਾਵਾਂਗਾ।
ਬੱਚਾ ਹੈ ਤਾਂ, ਮੈਨੂੰ ਕੋਈ ਕਾਹਲੀ ਨਹੀਂ ਬੱਚਿਆਂ ਦੀ, ਪ੍ਰਤਾਪ ਮਾਂ ਨੂੰ ਕਹਿੰਦਾ ਹੈ, ਬਾਅਦ ਵਿੱਚ ਸਹਿਣਾ ਸਰਜੀਤ ਨੂੰ ਪੈਂਦਾ ਹੈ। ਸਰਦਾਰਨੀ ਕਈ ਕੁਝ ਸੁਣਾਉਂਦੀ। ਅੱਕ ਕੇ ਸਰਜੀਤ ਨੇ ਵੀ ਪ੍ਰਤਾਪ ਨੂੰ ਧਮਕੀ ਦੇਣੀ ਸ਼ੁਰੂ ਕਰ ਦਿੱਤੀ, ਜਾਂ ਡਾਕਟਰ ਕੋਲ ਚੱਲੋ ਜਾਂ ਉਹ ਸਭ ਨੂੰ ਸੱਚ-ਸੱਚ ਦੱਸ ਦੇਵੇਗੀ। ਅਖੀਰ ਉਹ ਰਾਜ਼ੀ ਹੋ ਗਿਆ। ਡਾਕਟਰ ਨੇ ਕਿਹਾ, ਇਲਾਜ ਨਾਲ ਉਮੀਦ ਤੇ ਹੈ, ਪਰ ਲੰਬਾ ਚੱਲ ਸਕਦਾ ਹੈ। ਇਹਨਾਂ ਸ਼ੁਰੂ ਕਰਵਾ ਲਿਆ। 3 ਮਹੀਨੇ ਤੇ ਇਲਾਜ ਦਾ ਕੋਈ ਅਸਰ ਨਾ ਹੋਇਆ। ਫਿਰ 3 ਮਹੀਨੇ ਹੋਰ, ਪਰ ਕੋਈ ਅਸਰ ਨਹੀਂ। ਇਸ ਵਾਰ ਜਦ ਨਰਸ ਪ੍ਰਤਾਪ ਦਾ ਕੋਈ ਟੈਸਟ ਕਰਨ ਲਈ ਅੰਦਰ ਲੈ ਕੇ ਗਈ ਤਾਂ ਸਰਜੀਤ ਨੇ ਡਾਕਟਰ ਨੂੰ ਪੁੱਛਿਆ, ਡਾਕਟਰ ਸਾਹਿਬ, ਕਿਰਪਾ ਕਰਕੇ ਮੈਨੂੰ ਸੱਚ ਦੱਸੋ, ਕਿੰਨੀ ਕੁ ਉਮੀਦ ਹੈ ਇਹਨਾਂ ਦੇ ਠੀਕ ਹੋਣ ਦੀ? ਇਸ ਦੇ ਬਾਰੇ ਪੱਕਾ ਨਹੀਂ ਕਹਿ ਸਕਦੇ, ਪਰ ਉਮੀਦ ਬਹੁਤ ਧੁੰਦਲੀ ਹੈ। ਹੋਰ ਕੋਈ ਰਾਹ ਵੀ ਨਹੀਂ ਹੈ ਮੇਰੇ ਮਾਂ ਬਣਨ ਦਾ। ਜੇ ਥੋੜ੍ਹੀ ਜਿਹੀ ਵੀ ਪ੍ਰੋਗਰੈਸ ਹੁੰਦੀ ਹੈ ਤਾਂ ਅਸੀਂ ਇਹਨਾਂ ਦਾ ਵੀਰਜ ਤੁਹਾਡੇ ਅੰਦਰ ਰੱਖ ਸਕਦੇ ਹਾਂ, ਪਰ ਅਜੇ ਵੀ ਨਹੀਂ ਹੋ ਸਕਦਾ। ਤੇ ਜੇ ਕਿਸੇ ਹੋਰ ਦਾ ਰੱਖ ਦਿੱਤਾ ਜਾਵੇ, ਇਹ ਵੀ ਕਹਿ ਰਹੇ ਹੋ ਤੁਸੀਂ? ਇਹਦੇ ਲਈ ਤੁਹਾਡੇ ਪਤੀ ਦੇ ਪਰਿਵਾਰ ਦੀ ਸਹਿਮਤੀ ਜ਼ਰੂਰੀ ਹੈ। ਪਲੀਜ਼ ਡਾਕਟਰ, ਮੇਰੀ ਮਦਦ ਕਰੋ। ਦੁਨੀਆ ਦੀ ਨਜ਼ਰ ਵਿੱਚ ਉਹ ਬੱਚਾ ਪ੍ਰਤਾਪ ਤੇ ਮੇਰਾ ਹੀ ਹੋਵੇਗਾ। ਇਸ ਬਾਰੇ ਕਿਸੇ ਨੂੰ ਖ਼ਬਰ ਨਹੀਂ ਲੱਗੇਗੀ। ਸਰਜੀਤ ਨੇ ਤਰਲਾ ਲਿਆ। ਡਾਕਟਰ ਸੋਚਾਂ ਵਿੱਚ ਪੈ ਗਿਆ। ਸਰਜੀਤ ਨੇ ਆਪਣੇ ਵੱਲੋਂ ਮਨਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਹੱਥ ਜੋੜੇ, ਮਿੰਨਤਾਂ ਕੀਤੀਆਂ। ਅਖੀਰ ਡਾਕਟਰ ਰਾਜ਼ੀ ਹੋ ਗਿਆ ਤੇ ਉਸ ਦਾ ਨਤੀਜਾ ਸੀ ਕਿ ਅੱਜ ਇਹ ਹਵੇਲੀ ਖੁਸ਼ੀਆਂ ਦੀਆਂ ਲੜੀਆਂ ਨਾਲ ਜਗਮਗਾ ਰਹੀ ਸੀ। ਖੁਸ਼ ਤਾਂ ਉਹ ਵੀ ਸੀ, ਇੱਕ ਦਰਦ ਵੀ ਸੀ। ਮਾਂ ਬਣ ਕੇ ਸੰਪੂਰਨ ਤੇ ਹੋ ਗਈ ਸੀ, ਪਰ ਔਰਤ ਉਹ ਅਜੇ ਵੀ ਅਧੂਰੀ ਹੀ ਸੀ, ਜਿਸ ਦਾ ਸੱਚ ਸਿਰਫ ਉਹ ਹੀ ਜਾਣਦੀ ਸੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।